ਕਿਸਾਨ ਦੀ ਧੀ ਹਾਂ ਮੈਂ, ਮੇਰਾ ਜੋ ਫਰਜ਼ ਹੈ, ਮੈਂ ਆਪਣਾ ਫਰਜ਼ ਨਿਭਾ ਰਹੀ ਹਾਂ ਇੱਥੇ ਆ ਕੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਜਾਂ ਮੇਰੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਮੈਂ ਜਿੱਥੇ ਤੱਕ ਆਵਾਜ਼ ਚੁੱਕ ਸਕਾਂ ਆਪਣੇ ਕਿਸਾਨਾਂ ਵਾਸਤੇ, ਮੈਂ ਚੁੱਕੂੰਗੀ। ਪਿਛਲੀ ਵਾਰੀ ਵੀ ਚੁੱਕੀ ਸੀਗੀ, ਇਸ ਵਾਰੀ ਵੀ ਚੁੱਕੂੰਗੀ।
ਤੋਂ ਪਹਿਲਾ ਕਿਸਾਨੀ ਅੰਦੋਲਨ ਦਿੱਲੀ ਦੇ ਵਿੱਚ ਚੱਲਿਆ ਤਾਂ ਸਾਡੇ ਪੰਜਾਬੀ ਕਲਾਕਾਰਾਂ ਦਾ ਉਹਦੇ ਵਿੱਚ ਅਹਿਮ ਯੋਗਦਾਨ ਰਿਹਾ ਤੇ ਇਸ ਵਾਰ ਜਿਵੇਂ ਕਵਾਂ ਫੇਰ ਸ਼ੁਰੂਆਤ ਹੋ ਚੁੱਕੀ ਆ ਤੇ ਸ਼ੁਰੂਆਤ ਮੈਡਮ ਸੋਨੀਆ ਮਾਨ ਨੇ ਕੀਤੀ ਆ, ਜਿਹੜੇ ਖਨੌਰੀ ਬਾਰਡਰ ਤੇ ਪਹੁੰਚੇ ਆ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਕਿਸਾਨੀ ਸੰਘਰਸ਼ ਦੇ ਵਿੱਚ ਉਹ ਆਪਣਾ ਕੀ ਯੋਗਦਾਨ ਆ ਜਿਹੜਾ ਇਸ ਵਾਰ ਪਾ ਰਹੇ ਆ ਜਾਂ ਕਿਹੜੇ ਤਰੀਕੇ ਦੇ ਨਾਲ ਉਹ ਇੱਥੇ ਹਾਜ਼ਰੀ ਭਰ ਰਹੇ ਆ ਤੇ ਪੰਜਾਬ ਸਰਕਾਰ ਦੇ ਪ੍ਰਤੀ ਉਹਨਾਂ ਦਾ ਨਜ਼ਰੀਆ ਕੀ ਆ ਤੇ ਕੇਂਦਰ ਸਰਕਾਰ ਦੇ ਪ੍ਰਤੀ ਉਹਨਾਂ ਦਾ ਕੀ ਨਜ਼ਰੀਆ। ਸਤਿ ਸ਼੍ਰੀ ਅਕਾਲ ਮੈਮ ਜੀ।
ਸਤਿ ਸ਼੍ਰੀ ਅਕਾਲ ਜੀ।
ਦੂਜਾ ਕਿਸਾਨੀ ਅੰਦੋਲਨ ਆ ਜਿਹੜਾ ਸ਼ੁਰੂ ਹੋ ਗਿਆ, ਮੰਗਾਂ ਮੰਨ ਲਈਆਂ ਗਈਆਂ ਸੀ ਪਰ ਲਿਖਤੀ ਰੂਪ ਨਹੀਂ ਦਿੱਤਿਆ ਗਿਆ ਸੀ। ਕੇਂਦਰ ਸਰਕਾਰ ਜਿਹੜੀ ਭੱਜ ਗਈ ਆ, ਹੁਣ ਦੂਸਰੀ ਵਾਰ ਕਾਫੀ ਮਤਭੇਦ ਵੀ ਆ। ਕਿਵੇਂ ਵੇਖਦੇ ਹੋ ਜਿਹੜਾ ਇਹ ਅੰਦੋਲਨ ਸ਼ੁਰੂ ਹੋਇਆ ਹੁਣ?
ਵੇਖੋ ਜੀ, ਕੇਂਦਰ ਸਰਕਾਰ ਨੇ ਐਮਐਸਪੀ ਫਿਕਸ ਕਰਨ ਦਾ ਵਾਅਦਾ ਕੀਤਾ ਸੀਗਾ, ਉਹਦੇ ਉੱਤੇ ਕਮੇਟੀ ਬਣਾਉਣ ਦਾ ਵੀ ਵਾਅਦਾ ਕੀਤਾ ਸੀਗਾ, ਪਰ ਉਹਨਾਂ ਨੇ ਵਾਅਦਾ ਖਿਲਾਫੀ ਕੀਤੀ ਹੈ, ਐਮਐਸਪੀ ਫਿਕਸ ਨਹੀਂ ਕੀਤੀ, ਜੋ ਕਿ ਐਮਐਸਪੀ ਫਿਕਸ ਹੋਣੀ ਬਹੁਤ ਜ਼ਰੂਰੀ ਹੈ ਕਿਸਾਨਾਂ ਵਾਸਤੇ, ਕਿਉਂਕਿ ਕਿਸਾਨ ਹਮੇਸ਼ਾ ਦੋ ਤਿੰਨ ਫਸਲਾਂ ਦੇ ਉੱਤੇ ਹੀ ਰਹਿੰਦੇ ਨੇ ਕਿ ਅਸੀਂ ਝੋਨਾ ਲਾ ਲਈਏ ਜਾਂ ਕਣਕ ਲਾ ਲਈਏ। ਮੈਨੂੰ ਲੱਗਦਾ ਹੈ ਕਿ ਬਾਕੀ ਫਸਲਾਂ ਦੇ ਉੱਤੇ ਵੀ ਐਮਐਸਪੀ ਮਿਲਣੀ ਚਾਹੀਦੀ ਹੈ। ਜਿਸ ਤਰੀਕੇ ਦੇ ਨਾਲ ਅਸੀਂ ਪੰਜਾਬ ਨੂੰ ਦੇਖਦੇ ਹਾਂ, ਪਾਣੀ ਦੀ ਸਮੱਸਿਆ ਗਾਂਹ ਗਾਂਹ ਝੋਨੇ ਕਰਕੇ ਆ ਰਹੀ ਹੈ, ਸੋ ਆਪਾਂ ਨੂੰ ਬਾਕੀ ਫਸਲਾਂ ਦੇ ਉੱਤੇ ਐਮਐਸਪੀ ਮਿਲਣੀ ਜ਼ਰੂਰੀ ਹੈ। ਜਿਵੇਂ ਅਸੀਂ ਦੇਖਦੇ ਹਾਂ ਉੱਤਰਾਖੰਡ ਦੇ ਵਿੱਚ, ਯੂਪੀ ਦੇ ਵਿੱਚ ਦੇ ਕਿਸਾਨਾਂ ਨੂੰ ਤੇ ਐਮਐਸਪੀ ਮਿਲਦੀ ਨਹੀਂ ਕਿਸੇ ਵੀ ਫਸਲ ਦੇ ਵਿੱਚ। ਉਹ ਕਿਸਾਨਾਂ ਨੂੰ ਵੀ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਨੂੰ ਆਪਣੀ ਫਸਲ ਦਾ ਰੇਟ ਨਹੀਂ ਮਿਲਦਾ, ਉਹ ਇੱਥੇ ਆ ਕੇ ਸਸਤੀ ਆਪਣੀ ਫਸਲ ਜਿਹੜੀ ਹੈ ਸੁੱਟ ਕੇ ਜਾਂਦੇ ਆ ਕਾਫੀ ਦੂਰ ਤੱਕ ਸੋ ਐਮਐਸਪੀ ਦੀ ਲੜਾਈ ਹੈ, ਸਵਾਮੀਨਾਥਨ ਰਿਪੋਰਟ ਦੀ ਲੜਾਈ ਹੈ।
ਜੀ।
ਸਵਾਮੀਨਾਥਨ ਜਿਨ੍ਹਾਂ ਨੇ ਬਣਾਈ ਸੀਗੀ ਉਹਨਾਂ ਨੂੰ ਤੇ ਅਵਾਰਡ ਮਿਲਿਆ, ਪਰ ਅੱਜ ਤੱਕ ਉਸ ਰਿਪੋਰਟ ਨੂੰ ਲਾਗੂ ਨਹੀਂ ਕੀਤਾ ਗਿਆ। ਮੈਨੂੰ ਲੱਗਦਾ ਹੈ ਉਸ ਰਿਪੋਰਟ ਨੂੰ ਲਾਗੂ ਕਰਨਾ ਚਾਹੀਦਾ ਹੈ। ਦੂਜਾ ਮੈਨੂੰ ਇਹ ਲੱਗਦਾ ਹੈ ਕਿ ਸਾਰੀ ਜਥੇਬੰਦੀਆਂ ਨੂੰ ਇਕੱਠੇ ਮਿਲ ਕੇ ਚੱਲਣਾ ਚਾਹੀਦਾ ਹੈ, ਆਪਣੇ ਇੱਕੋ ਟੀਚੇ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਕਿਸਾਨਾਂ ਦੀ ਐਮਐਸਪੀ ਅਸੀਂ ਫਿਕਸ ਕਰਾਉਣੀ ਹੈ ਤੇ ਸਵਾਮੀਨਾਥਨ ਰਿਪੋਰਟ ਅਸੀਂ ਲਾਗੂ ਕਰਵਾਉਣੀ ਹੈ ਔਰ ਜੋ ਵੀ ਹੋਰ ਵੀ ਮੁੱਦੇ ਨੇ ਕਿਸਾਨਾਂ ਦੇ ਉਹ ਅਸੀਂ ਪੂਰੇ ਕਰਵਾਉਣੇ ਹੈ।
ਜੀ
ਆਪਾਂ ਆਪ ਆਪਸੀ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖਣਾ ਹੈ ਕਿਉਂਕਿ ਬਹੁਤ ਸਾਰੇ ਸਰਕਾਰਾਂ ਦੀਆਂ ਏਜੰਸੀਆਂ ਨੇ ਜੋ ਇਸ ਟਾਈਮ ਦੇ ਉੱਤੇ ਆਪਣੇ ਅੰਦੋਲਨ ਨੂੰ ਖਰਾਬ ਕਰਨ ਵਾਸਤੇ ਆਉਣਗੀਆਂ।
ਜੀ,
ਆਪਾਂ ਨੂੰ ਉਹਨਾਂ ਤੋਂ ਬਚਣ ਦੀ ਲੋੜ ਹੈ, ਆਪਣੇ ਬਜ਼ੁਰਗਾਂ ਦੇ ਕਹੇ ਦੇ ਵਿੱਚ ਰਹਿਣ ਦੀ ਲੋੜ ਹੈ, ਆਪਣੇ ਲੀਡਰਾਂ ਦੇ ਕਹੇ ਦੇ ਵਿੱਚ ਰਹਿਣ ਦੀ ਲੋੜ ਹੈ, ਇੱਕ ਜਾਬਤਾ ਰੱਖਣ ਦੀ ਲੋੜ ਹੈ, ਕਿਉਂਕਿ ਬਜ਼ੁਰਗ ਵਿਚਾਰੇ ਸਾਡੇ ਸੜਕਾਂ ਦੇ ਉੱਤੇ ਬੈਠੇ ਨੇ ਸਾਡੀ ਜਨਰੇਸ਼ਨ ਨੂੰ ਬਚਾਉਣ ਵਾਸਤੇ। ਸੋ ਆਪਾਂ ਨੂੰ ਇਹੋ ਜਿਹੇ ਬਜ਼ੁਰਗ ਨਹੀਂ ਲੱਭਣੇ ਵੀ ਜਿਹੜੇ ਸਾਡੇ ਵਾਸਤੇ ਇੰਨੇ ਵੱਡੀਆਂ ਕਠਨਾ ਕਠਿਨਾਈਆਂ ਨੂੰ ਸਾਹਮਣਾ ਕਰ ਰਹੇ ਨੇ, ਜਦ ਕਿ ਇਹ ਸਾਡੀ ਜਿਹੜੀ ਡੈਮੋਕ੍ਰੇਟਿਕ ਢਾਂਚੇ ਦੇ ਵਿੱਚ ਪੀਸਫੁਲ ਪ੍ਰੋਟੈਸਟ ਕਰਨਾ ਮਤਲਬ ਲਾਜ਼ ਆਪਾਂ ਕਰ ਸਕਦੇ ਹਾਂ, ਪਰ ਗਵਰਨਮੈਂਟ ਕੀ ਕਰ ਰਹੀ ਹੈ?
ਜੀ
ਸਾਡੇ ਉੱਤੇ ਕਈ ਤਰੀਕੇ ਦੇ ਆਂਸੂ ਗੈਸ ਤੇ ਗੋਲੇ, ਕਈ ਤਰੀਕੇ ਦੀ ਗਲਤ ਚੀਜ਼ਾਂ ਅਪਣਾ ਰਹੀ ਹੈ, ਜਿਹੜੀਆਂ ਕਿ ਗਵਰਨਮੈਂਟ ਨੂੰ ਨਹੀਂ ਕਰਨੀਆਂ ਚਾਹੀਦੀਆਂ। ਸੋ ਸਾਡੀ ਇਹੀ ਕੋਸ਼ਿਸ਼ ਹੈ। ਵੇਖੋ, ਮੈਂ ਇੱਕ ਕਿਸਾਨ ਦੀ ਧੀ ਹਾਂ, ਮੈਂ ਮੇਰਾ ਜੋ ਫਰਜ਼ ਹੈ, ਮੈਂ ਆਪਣਾ ਫਰਜ਼ ਨਿਭਾ ਰਹੀ ਹਾਂ ਇੱਥੇ ਆ ਕੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਜਾਂ ਮੇਰੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ। ਮੈਂ ਜਿੱਥੇ ਤੱਕ ਆਵਾਜ਼ ਚੁੱਕ ਸਕਾਂ ਆਪਣੇ ਕਿਸਾਨਾਂ ਵਾਸਤੇ, ਮੈਂ ਚੁੱਕੂੰਗੀ। ਪਿਛਲੀ ਵਾਰੀ ਵੀ ਚੁੱਕੀ ਸੀਗੀ, ਇਸ ਵਾਰੀ ਵੀ ਚੁੱਕੂੰਗੀ, ਤਾਂ ਕਿ ਸਾਡੇ ਬਜ਼ੁਰਗਾਂ ਨੂੰ ਛੇਤੀ ਤੋਂ ਛੇਤੀ ਇਨਸਾਫ ਮਿਲ ਸਕੇ।
ਜੀ, ਜੇ ਮੈਂ ਗੱਲ ਕਰਾਂ ਪੰਜਾਬ ਸਰਕਾਰ ਦੇ ਪ੍ਰਤੀ, ਦੇਖੋ ਤੁਸੀਂ ਵੀ ਇੱਕ ਕਲਾਕਾਰਾਂ ਤੇ ਜਿਹੜੇ ਅੱਜ ਸੀਐਮ ਆ ਪੰਜਾਬ ਦੇ, ਉਹ ਵੀ ਕਦੇ ਇਸੇ ਲਾਈਨ ਦੇ ਵਿੱਚੋਂ ਆਏ ਹੈਗੇ। ਐਮਐਫਸੀ ਦੀ ਗੱਲ, ਜੇ ਐਮਐਸਪੀ ਦੀ ਗੱਲ ਆਪਾਂ ਕਰੀਏ ਤਾਂ ਮੈਡਮ ਅਨਮੋਲ ਗਗਨ ਮਾਨ ਨੇ ਕਿਹਾ ਸੀ ਕਿ ਅਸੀਂ ਪੰਜਾਂ ਮਿੰਟਾਂ 'ਚ ਜਿਹੜੀ ਦੇ ਦਿਆਂਗੇ, ਠੀਕ ਆ, ਜੋ ਵੀ ਅਸੀਂ ਖੇਤੀ ਲਈ ਜਾਂ ਕਿਸਾਨਾਂ ਲਈ ਕਰਨਾ ਉਹ ਕਰ ਦਿਆਂਗੇ। ਉਹਨਾਂ ਦੇ ਬਿਆਨ ਸੀ ਸਰਕਾਰ ਬਣਾਉਣ ਤੋਂ ਪਹਿਲਾਂ, ਪਰ ਹੁਣ ਉਹ ਸਾਰੀਆਂ ਚੀਜ਼ਾਂ ਨੂੰ ਭੁੱਲ ਗਏ। ਪੰਜਾਬ ਸਰਕਾਰ ਦੇ ਪ੍ਰਤੀ ਤੁਹਾਡਾ ਕੀ ਨਜ਼ਰੀਆ ਜੀ?
ਵੇਖੋ ਜੀ, ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਹਰ ਕੋਈ ਬੰਦਾ ਆਪਣਾ ਨਜ਼ਰੀਆ ਰੱਖਦਾ ਹੈ। ਜੇ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਐਮਐਸਪੀ ਪੰਜਾਂ ਮਿੰਟਾਂ ਦੇ ਵਿੱਚ ਕਰਾ ਦਾਂਗੇ, ਵੇਖੋ ਹਰ ਇੱਕ ਬੰਦੇ ਦੀ ਜੋ ਸਮਝ ਹੈ ਉਹ ਉਸ ਅਕੋਰਡਿੰਗਲੀ ਬਿਆਨ ਦਿੰਦਾ ਹੈ। ਪਰ ਅਸੀਂ ਕਿਸੇ ਦੀ ਨਿੰਦਿਆ ਕਰਨ ਦੀ ਬਜਾਏ ਅਸੀਂ ਉਸ ਦੀਆਂ ਜਿਹੜੀਆਂ ਪੋਜ਼ਿਟਿਵ ਚੀਜ਼ਾਂ ਨਾ ਉਹਨੂੰ ਲੈ ਕੇ ਚੱਲੀਏ। ਜੇ ਅਗਲੀ ਨੇ ਕਿਹਾ ਕਿ ਐਮਐਸਪੀ ਕਰਾਵਾਂਗੇ, it means ਜੇ ਉਹਦੇ ਹੱਕ ਹੱਥ ਦੇ ਵਿੱਚ ਹੁੰਦਾ ਤੇ ਉਹ ਪੰਜਾਂ ਮਿੰਟਾਂ 'ਚ ਕਰਾ ਸਕਦੀ ਸੀ। ਇਹ ਤੇ ਪਾਵਰ ਦੀ ਗੱਲ ਹੈ, ਜਿਹਦੇ ਹੱਥ 'ਚ ਪਾਵਰ ਹੈ ਉਹ ਪੰਜਾਂ ਮਿੰਟਾਂ 'ਚ। ਦੇਖੋ ਵੇਖੋ ਅੱਜ ਅਸੀਂ ਦੇਖ ਹੀ ਰਹੇ ਹਾਂ, ਮੀਟਿੰਗਾਂ ਵੱਲ ਦੇਖ ਰਹੇ ਹਾਂ, ਇਹ ਅੱਜ ਮੋਦੀ ਚਾਵੇ ਤੇ ਪੰਜਾਂ ਮਿੰਟਾਂ 'ਚ ਐਮਐਸਪੀ ਫਿਕਸ ਕਰਵਾ ਸਕਦਾ ਹੈ। ਇਹ ਤੇ ਪਾਵਰ ਦੀ ਗੱਲ ਹੈ। ਇਹ ਤੇ ਕੋਈ ਬੰਦਾ ਆਪਣੇ ਜਜ਼ਬਾਤਾਂ ਨੂੰ ਨਹੀਂ ਰੋਕਦਾ। ਕਿਸੇ ਨੂੰ ਸਮਝ ਹੈ ਉਸ ਚੀਜ਼ ਨੂੰ ਕਿ ਅਸੀਂ ਕਿਸ ਤਰੀਕੇ ਨਾਲ ਕਹਿਣਾ ਹੈ। ਕੋਈ ਓਵਰ ਐਕਸਾਈਟਮੈਂਟ ਦੇ ਨਾਲ ਕਹਿੰਦਾ, ਪਰ ਮੈਨੂੰ ਇਹ ਲੱਗਦਾ ਵੀ ਜਿਹੜਾ ਬੰਦਾ ਕਹਿੰਦਾ ਹੈ ਇਹ ਗੱਲ ਨੂੰ ਕਿ ਅਸੀਂ ਐਮਐਸਪੀ ਫਿਕਸ ਕਰਾ ਦਾਂਗੇ, it means ਕਿ ਉਹਦੇ ਦਿਲ ਦੇ ਵਿੱਚ ਇੱਛਾ ਹੋਊਗੀ ਕਿ ਅਸੀਂ ਕਿਸਾਨਾਂ ਦੇ ਪ੍ਰਤੀ ਕੋਈ ਗੱਲ ਚੰਗੀ ਰੱਖਣਾ ਚਾਹੀਏ। ਤੇ ਸੋ ਮੈਂ ਉਹਨੂੰ ਮੈਂ ਇਹ ਸੋਚਦੀ ਹਾਂ ਵੀ ਉਸ ਚੀਜ਼ ਨੂੰ ਪੋਜ਼ਿਟਿਵ ਰੱਖਣਾ ਚਾਹੀਦਾ ਹੈ।
ਜੇ ਪੋਜ਼ਿਟਿਵ ਰੱਖਣਾ ਚਾਹੀਦਾ। ਕਿਸੇ ਵੇਲੇ ਭਗਵੰਤ ਮਾਨ ਜੀ ਇਹ ਗੱਲ ਕਰਦੇ ਹੁੰਦੇ ਸੀਗੇ ਕਿ ਆਖਰਕਾਰ ਪੰਜਾਬ ਦੀ ਜਿਹੜੀ ਸਰਕਾਰ ਹੈ, ਜਿਹੜੇ ਲੋਕ ਸੱਤਾ ਦੇ ਵਿੱਚ ਬੈਠੇ ਨੇ, ਉਹਨਾਂ ਦੇ ਕੋਲ ਇੱਕ ਹਰਾ ਪੈਨ ਆ, ਉਹ ਹਰਾ ਪੈਨ ਜੇ ਸਾਡੇ ਪੰਜਾਬ ਦੇ ਲੋਕਾਂ ਦੇ ਹੱਕਾਂ ਲਈ ਕਿਤੇ ਚੱਲ ਜੇ ਤਾਂ ਸਾਡਾ ਪੰਜਾਬ ਖੁਸ਼ਹਾਲ ਹੋ ਸਕਦਾ ਹੈ, ਰੰਗਲਾ ਪੰਜਾਬ ਬਣ ਸਕਦਾ। ਪਰ ਉਹ ਹਰੇ ਪੈਨ ਦੀ ਤਾਕਤ ਭਗਵੰਤ ਮਾਨ ਜੀ ਦੇ ਕੋਲ ਆ ਗਈ। ਉਸ ਹਰੇ ਪੈਨ ਦੇ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ?
ਵੇਖੋ ਜੀ, ਜਿਹੜੀ ਐਮਐਸਪੀ ਫਿਕਸ ਕਰਨੀ ਹੈ ਨਾ, ਉਹ ਸੈਂਟਰਲ ਗਵਰਨਮੈਂਟ ਨੇ ਕਰਨੀ ਹੈ, ਉਹ ਭਗਵੰਤ ਮਾਨ ਸਾਹਿਬ ਨੇ ਨਹੀਂ ਕਰਨੀ। ਉਹ ਸੀਐਮ ਨੇ, ਸਾਡੇ ਪੰਜਾਬ ਦੇ ਸੀਐਮ ਦੇ ਅਧਿਕਾਰਾਂ ਦੇ ਵਿੱਚ ਜਿਹੜੀਆਂ ਪਾਵਰਾਂ ਆਉਂਦੀਆਂ ਨੇ ਉਹ ਉਹੋ ਹੀ ਕਰ ਸਕਦੇ ਨੇ, ਉਹਦੇ ਉੱਤੇ ਜੋ ਕਰ ਸਕਦੇ ਆ। ਇਸ ਟਾਈਮ ਦੇ ਉੱਤੇ ਆਪਾਂ ਦਿੱਲੀ ਕਿਉਂ ਜਾਣਾ ਚਾਹੁੰਦੇ ਆ? ਕਿਉਂਕਿ ਇਹ ਜਿਹੜੀ ਪਾਵਰ ਹੈ ਐਮਐਸਪੀ ਨੂੰ ਲਾਗੂ ਕਰਨਾ ਜਾਂ ਇਹਦੇ ਉੱਤੇ ਨਿਯਮ ਬਣਾਉਣਾ, ਇਹ ਪਾਰਲੀਮੈਂਟ ਦੇ ਵਿੱਚ ਪੀਐਮ ਦੇ ਹੱਥ ਦੇ ਵਿੱਚ ਹੈ। ਇਸ ਕਰਕੇ ਸਾਡੀ ਲੜਾਈ ਬੀਜੇਪੀ ਭਾਜਪਾ ਦੇ ਖਿਲਾਫ ਹੈ। ਇਸ ਜੇ ਅੱਜ ਭਗਵੰਤ ਮਾਨ ਸਾਹਿਬ ਪੀਐਮ ਹੁੰਦੇ, ਮੋਦੀ ਦੀ ਜਗ੍ਹਾ ਤੇ ਹੁੰਦੇ, ਤੇ ਮੈਂ ਜ਼ਰੂਰ ਕਹਿੰਦੀ ਵੀ ਉਹਨਾਂ ਦੇ ਹੱਥ ਦੇ ਵਿੱਚ ਉਹ ਹਰਾ ਪੈਨ ਹੈ, ਉਹ ਸਾਡੀ ਐਮਐਸਪੀ ਫਿਕਸ ਕਰ ਸਕਦੇ ਹੈ, ਹਨਾ? ਫਿਰ ਅਸੀਂ ਉਹਨਾਂ ਨੂੰ ਜ਼ਰੂਰ ਕਹਿੰਦੇ ਵੀ ਅਸੀਂ ਉਹਨਾਂ ਦੇ ਖਿਲਾਫ ਲੜਨਾ, ਪਰ ਰਾਈਟ now ਸਾਡੀ ਲੜਾਈ ਹੈਗੀ ਹੈ ਸੈਂਟਰ ਦੇ ਖਿਲਾਫ, ਭਾਜਪਾ ਦੇ ਖਿਲਾਫ, ਜਿਹੜਾ ਸਾਡਾ ਪ੍ਰਾਈਮ ਮਿਨਿਸਟਰ ਜਿਹੜੀ ਪਾਰਟੀ ਨੂੰ ਬਿਲੋਂਗ ਕਰਦਾ, ਜਿਨ੍ਹਾਂ ਦੇ ਨਾਲ ਸਾਡੀ ਕਿਸਾਨ ਲੀਡਰਾਂ ਦੀਆਂ ਰੋਜ਼ ਮੀਟਿੰਗਾਂ ਹੁੰਦੀਆਂ ਨੇ, ਉਹਨਾਂ ਦੇ ਹੱਥ ਵੱਸ ਹੈ ਸਾਰਾ ਕੁਝ।
ਪੰਜਾਬ ਸਰਕਾਰ ਦਾ ਕਿੰਨਾ ਕੁ ਸਹਿਯੋਗ ਮੰਨਦੇ ਹੋ ਇਸ ਕਿਸਾਨੀ ਅੰਦੋਲਨ ਨੂੰ?
ਵੇਖੋ, ਪੰਜਾਬ ਸਰਕਾਰ ਦਾ ਸਹਿਯੋਗ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਸਾਨੂੰ ਕਿਤੇ ਰੋਕਿਆ ਨਾ ਜਾਵੇ, ਜਿੰਨਾ ਵੀ ਸਾਡੇ ਬੈਰੀਗੇਟ ਹਟਾਏ ਜਾਣ, ਸਾਨੂੰ ਸਪੋਰਟ ਦਿੱਤੀ ਜਾਵੇ।
ਹੂੰ
ਜੋ ਮੇਰਾ ਮੰਨਣਾ ਸੀਗਾ, ਮੈਂ ਤੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਇੱਕੋ ਗੱਲ ਕਹਿ ਸਕਦੀ ਹਾਂ। ਵੇਖੋ, ਹਰਿਆਣਾ ਦੇ ਵਿੱਚ ਇਸ ਟਾਈਮ ਦੇ ਉੱਤੇ ਖੱਟਰ ਦੀ ਸਰਕਾਰ ਹੈ। ਖੱਟਰ ਨੇ ਬਹੁਤ ਜ਼ਿਆਦਾ ਗਲਤ ਇੰਤਜ਼ਾਮ ਕਰਕੇ ਰੱਖੇ ਹੈ ਸਾਡੇ ਬਜ਼ੁਰਗਾਂ ਵਾਸਤੇ, ਸਾਡੇ ਭਰਾਵਾਂ ਵਾਸਤੇ। ਕਿਵੇਂ ਉਹਨੇ ਸੜਕਾਂ ਦੇ ਉੱਤੇ ਪੁੱਟ ਕੇ ਕਿੱਲੇ ਲਾਏ ਹੋਏ ਨੇ, ਉੱਥੇ ਬੈਰੀਗੇਟ ਕਿੰਨੇ ਸਖਤ ਕੀਤੇ ਹੋਏ ਨੇ। ਇਹ ਹੈ ਬੀਜੇਪੀ ਸਰਕਾਰ ਦਾ ਰਵੱਈਆ ਸਾਡੇ ਕਿਸਾਨਾਂ ਦੇ ਪ੍ਰਤੀ। ਪਰ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੇ ਕੋਈ ਬੈਰੀਗੇਟ ਨਹੀਂ ਲਾਏ ਹੋਏ, ਇਹੋ ਜਿਹੀ ਕੋਈ ਰੋਕ ਨਹੀਂ ਹੈਗੀ। ਇਟ ਮੀਨ ਸਰਕਾਰ ਦਾ ਸਹਿਯੋਗ ਹੈਗਾ ਆ ਕਿਤੇ ਕਿਸਾਨਾਂ ਦੇ ਨਾਲ, ਇਹ ਆਪਾਂ ਵਤੀਰਾ ਦੇਖ ਸਕਦੇ ਹਾਂ। ਸੋ ਮੇਰਾ ਇਹ ਮੰਨਣਾ ਆ ਵੀ ਰਾਈਟ now ਜੇ ਅਸੀਂ ਇਹ ਕਿਸਾਨੀ ਲੀਡਰਸ ਤੱਕ ਵੀ ਪਹੁੰਚ ਸਕਦੀ, ਮੈਂ ਤੇ ਚਲੋ ਇੱਕ ਕਿਸਾਨ ਦੀ ਧੀ ਆ, ਮੈਂ ਕੋਈ ਲੀਡਰ ਨਹੀਂ ਗੀ, ਮੈਂ ਧੀ ਹੋਣ ਦੇ ਨਾਤੇ ਕਹਿ ਸਕਦੀ ਹਾਂ ਵੀ ਵੇਖੋ, ਸਾਡੇ ਕਿਸਾਨ ਭਰਾ, ਸਾਡੇ ਬਜ਼ੁਰਗ ਇੱਥੇ ਬੈਠੇ ਨੇ। ਜੇ ਅਸੀਂ ਚਾਹੀਏ, ਆਪਣੇ ਆਪਾਂ ਬੰਦ ਤੇ ਕੀਤੇ ਹੈ ਬਾਰਡਰ, ਸਰਕਾਰ ਨੇ ਵੀ ਬੰਦ ਕੀਤੇ ਹੈ, ਵੇਖੋ ਸੜਕਾਂ ਬੰਦ ਕਰ ਦਿੱਤੀਆਂ, ਪੁੱਟ ਕੇ ਸਾਡੀ ਪਬਲਿਕ ਜਿਹੜੀ ਪ੍ਰਾਪਰਟੀ ਹੈ ਉਹਨੂੰ ਹਰਟ ਕੀਤਾ ਹੈ, ਖਰਾਬ ਕੀਤਾ ਹੈ। ਜੇ ਸਰਕਾਰ ਅਸੀਂ ਚਾਹੀਏ, ਅਸੀਂ ਆ ਪੰਜਾਬ ਦੇ ਸਾਰੇ ਦਾਇਰੇ ਬੰਦ ਕਰ ਦਈਏ, ਅਸੀਂ ਕਹੀਏ ਵੀ ਤੁਸੀਂ ਸਾਨੂੰ ਦਿੱਲੀ ਨਹੀਂ ਆਉਣ ਦਿੰਦੇ, ਅਸੀਂ ਤੁਹਾਨੂੰ ਪੰਜਾਬ ਨਹੀਂ ਵੜਨ ਦਿੰਦੇ, ਉਹਦੇ ਨਾਲ ਜੰਮੂ ਦਾ ਕਾਰੋਬਾਰ ਇਫੈਕਟ ਹੋਊਗਾ, ਉਹਦੇ ਨਾਲ ਹਿਮਾਚਲ ਦਾ ਕਾਰੋਬਾਰ ਇਫੈਕਟ ਹੋਊਗਾ, ਉਹਦੇ ਨਾਲ ਰਾਜਸਥਾਨ ਦਾ ਹੋਊਗਾ, ਉਹਦੇ ਨਾਲ ਇਹ ਵੀ ਹੋਊਗਾ ਕਿ ਅਸੀਂ ਪੀਸਫੁਲ ਬੈਠੇ ਹਾਂ, ਪੀਸਫੁਲ ਬੈਠੇ ਰਵਾਂਗੇ, ਸ਼ਾਮਾਂ ਤੱਕ ਚੀਕਾਂ ਵੱਜਣਗੀਆਂ ਪੰਜ ਤਿੰਨ ਸਟੇਟਾਂ ਦੀਆਂ ਉਹਨਾਂ ਦੇ ਕਾਰੋਬਾਰ ਇਫੈਕਟ ਹੋਣਗੇ, ਉਹ ਕਹਿਣਗੇ ਵੀ ਕਿਸੇ ਤਰੀਕੇ ਨਾਲ ਇਹਨਾਂ ਦਾ ਸੋਲੂਸ਼ਨ ਕਰੋ।
ਜੀ, ਜੀ।
ਇਹ ਹੈ ਵੀ ਉਦੋਂ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ, ਬਸ ਰਸਤੇ ਬੰਦ ਕਰਨ ਦੀ ਲੋੜ ਹੈ ਇਹ ਮੇਰਾ ਮੰਨਣਾ ਆ ਮਤਲਬ ਮੈਂ ਇੱਕ ਆਪਣੀ ਪੰਜਾਬ ਦੀ ਧੀ ਹੋਣ ਦੇ ਨਾਤੇ, ਹਰਿਆਣੇ ਦੀ ਧੀ ਹੋਣ ਦੇ ਨਾਤੇ ਇਹ ਸੁਝਾਅ ਦੇ ਸਕਦੀ ਹਾਂ।
ਜੀ। ਜੀ।
ਬਾਕੀ ਜੇ ਬੈਰੀਗੇਡ ਤੋੜ ਕੇ ਅੱਗੇ ਸੁਝਾਅ ਹੀ ਲੈਣਾ ਹੈ ਨਾ, ਅਸੀਂ ਤੇ ਫੈਸਲਾ ਹੀ ਚਾਹੁੰਦੇ ਹਾਂ। ਸਾਡਾ ਤੇ ਇਹੀ ਮਕਸਦ ਹੈ ਕਿ ਐਮਐਸਪੀ ਫਿਕਸ ਹੋ ਜੇ, ਸਾਡਾ ਤੇ ਇਹੀ ਮਕਸਦ ਹੈ ਕਿ ਸਵਾਮੀਨਾਥਨ ਰਿਪੋਰਟ ਦੇ ਉੱਤੇ ਕੋਈ ਕਾਰਵਾਈ ਹੋ ਜੇ। ਸਾਡਾ ਇਹ ਮਕਸਦ ਨਹੀਂ ਹੈਗਾ ਕਿ ਅਸੀਂ ਦਿੱਲੀ ਪਹੁੰਚਣਾ ਹੀ ਪਹੁੰਚਣਾ ਹੈ। ਸਾਡਾ ਇਹ ਮਕਸਦ ਨਹੀਂ ਹੈਗਾ ਕਿ ਅਸੀਂ ਬੈਰੀਗੇਡ ਤੋੜਨੇ ਹੀ ਤੋੜਨੇ ਹੈ। ਜੇ ਸਾਡਾ ਇੱਥੇ ਬੈਠਿਆਂ ਬੈਠਿਆਂ ਵੀ ਹੱਲ ਹੋ ਜੇ ਕੋਈ ਨਾ ਕੋਈ, ਤੇ ਉਹ ਵੀ ਵਧੀਆ ਗੱਲ ਹੈ।
ਬਹੁਤੇ ਲੋਕ ਜਿਹੜੇ ਘਰਾਂ ਦੇ ਵਿੱਚ ਅੱਜ ਵੀ ਜਿਹੜੇ ਬੈਠੇ ਨੇ ਜੀ, ਅੱਜ ਵੀ ਜਿਹੜੇ ਘਰਾਂ ਦੇ ਵਿੱਚ ਲੋਕ ਬੈਠੇ ਨੇ, ਨਹੀਂ ਨਿਕਲ ਰਹੇ, ਆ ਨਹੀਂ ਰਹੇ, ਜਾਂ ਇਹ ਬਹੁਤਾਤ ਗਿਣਤੀ 'ਚ ਕਿਹਾ ਜਾਂਦਾ ਵੀ ਇਹ ਸਿਰਫ ਕਿਸਾਨਾਂ ਦਾ ਹੀ ਮਸਲਾ, ਹੋਰ ਵਰਗ ਦਾ ਨਹੀਂ, ਕੀ ਮੰਨਦੇ ਹੋ ਤੁਸੀਂ ਇਕੱਲੇ ਕਿਸਾਨਾਂ ਦਾ ਮਸਲਾ ਹੈ?
ਵੇਖੋ ਜੀ, ਮੈਂ ਕਹਿੰਦੀ ਹਾਂ ਵੀ ਜਿਹੜਾ ਵੀ ਇਨਸਾਨ ਘਰ 'ਚ ਰੋਟੀ ਖਾ ਰਿਹਾ ਉਹਦਾ ਮਸਲਾ ਹੈ ਕਿਉਂਕਿ ਕਿਸਾਨ ਖੇਤਾਂ ਦੇ ਵਿੱਚ ਰੋਟੀ ਪੈਦਾ ਕਰਦੇ ਉਹਨਾਂ ਵਾਸਤੇ ਤਾਂ ਹੀ ਉਹ ਖਾ ਪਾਉਂਦੇ ਆ।
ਜੀ, ਹੂੰ
ਸੋ ਮੈਨੂੰ ਲੱਗਦਾ ਹਰ ਇੱਕ ਵਰਗ ਨੂੰ ਇਸ ਨੂੰ ਸਪੋਰਟ ਕਰਨਾ ਚਾਹੀਦਾ ਮੈਂ ਕਿਸਾਨੀ ਅੰਦੋਲਨ 'ਚ ਪਿਛਲੀ ਵਾਰੀ ਆਈ ਸੀਗੀ, ਇਸ ਕਰਕੇ ਮੈਨੂੰ ਇੰਨੀ ਸਮਝ ਹੈ ਕਿ ਕਿਸਾਨੀ ਅੰਦੋਲਨ ਕੀ ਹੈ ਕਿਸਾਨ ਜਥੇਬੰਦੀਆਂ ਕੀ ਹੈ, ਸਾਡੇ ਬਜ਼ੁਰਗਾਂ ਦੀ ਕੀ ਮੰਗ ਹੈ।
ਜੀ। ਜੀ,
ਪਰ ਜਿਹੜੇ ਲੋਕਾਂ ਨੂੰ ਪਤਾ ਹੀ ਨਹੀਂ ਇਹ ਗੱਲਾਂ ਦਾ, ਜਿਹੜੇ ਘਰ ਬੈਠੇ ਨੇ, ਜਿਨ੍ਹਾਂ ਨੂੰ ਇਹ ਸਾਰੇ ਅੰਦੋਲਨ ਬਾਰੇ ਨਹੀਂ ਪਤਾ, ਉਹਨਾਂ ਨੂੰ ਸਮਝ ਹੀ ਨਹੀਂ ਹੈਗੀ, ਉਹਨਾਂ ਨੂੰ ਸਮਝਾਉਣ ਦੀ ਲੋੜ ਹੈ।
ਜੀ,
ਜਿਹੜਾ ਸਹੀ ਮੀਡੀਆ ਆ ਉੱਥੋਂ ਤੱਕ ਉਹ ਗੱਲ ਪਹੁੰਚਣ ਹੀ ਨਹੀਂ ਦਿੰਦਾ, ਜਿਹਨੂੰ ਅਸੀਂ ਗੋਦੀ ਮੀਡੀਆ ਕਹਿੰਦੇ ਆ, ਜਿਹਨੂੰ ਅਸੀਂ ਨੈਸ਼ਨਲ ਮੀਡੀਆ ਕਹਿੰਦੇ ਆ, ਜਿਹੜਾ ਕਿ ਵਿਕਿਆ ਹੋਇਆ ਮੀਡੀਆ ਆ, ਜਿਹੜਾ ਕਿ ਹਮੇਸ਼ਾ ਪੂੰਜੀਪਤਿਆਂ ਦੀ ਗੱਲ ਕਰਦਾ ਆ, ਜਿਹੜਾ ਸਾਡੇ ਕਿਸਾਨਾਂ ਦੀ ਗੱਲ ਨਹੀਂ ਕਰੂਗਾ। ਸੋ ਸਾਨੂੰ ਉਹੋ ਜਿਹੇ ਮੀਡੀਆ ਦੀ ਗੱਲ ਕਰਨ ਦੀ ਲੋੜ ਹੈ ਕਿ ਉਹ ਮੀਡੀਆ, ਸਾਡਾ ਨੈਸ਼ਨਲ ਮੀਡੀਆ ਸਾਡੀ ਇਹ ਗੱਲ ਨੂੰ, ਨਿੱਕੀ ਨਿੱਕੀ ਗੱਲ ਨੂੰ, ਸਾਡੇ ਕਿਸਾਨਾਂ ਦੀ ਗੱਲ ਨੂੰ ਉੱਤੇ ਤੱਕ ਪਹੁੰਚਾਵੇ।
ਜੀ ਬਿਲਕੁਲ, ਇਹਨਾਂ ਨੇ ਵਿਚਾਰ ਆ ਜਿਹੜੇ ਆਪਦੇ ਮੈਮ ਸੋਨੀਆ ਮਾਨ ਨੇ ਰੱਖੇ ਆ ਕਿ ਆਖਰਕਾਰ ਜਿਹੜੇ ਲੋਕ ਇੱਥੇ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਆਉਣਾ ਇਸ ਕਰਕੇ ਚਾਹੀਦਾ ਕਿ ਸਾਡੀਆਂ ਪਹਿਲਾਂ ਮੰਗਾਂ ਕੀ ਆ। ਸਾਨੂੰ ਪਹਿਲਾਂ ਦਿਮਾਗ ਨਾਲ ਇਹ ਸੋਚਣਾ ਚਾਹੀਦਾ ਕਿ ਜਿਹੜੀ ਅਸੀਂ ਗੱਲ ਲੈ ਕੇ ਚੱਲੇ ਆ ਉਹ ਗੱਲ ਕੀ ਆ। ਇਸ ਮੱਤ ਦੇ ਵਿੱਚ ਨਾ ਪਵੋ ਕਿ ਕਿਹੜੀ ਕਿਸਾਨ ਜਥੇਬੰਦੀ ਆਈ ਆ, ਕਿਹੜੀ ਨਹੀਂ ਆਈ, ਕਿਹੜੀ ਨੇ ਪਹੁੰਚਣਾ ਸੀ, ਕਿਹੜੀ ਨੇ ਨਹੀਂ, ਪਰ ਇਹ ਜ਼ਰੂਰ ਖਿਆਲ ਦੇ ਵਿੱਚ ਰੱਖੋ ਕਿ ਅਸੀਂ ਜਿਸ ਜੰਗ ਲਈ ਚੱਲੇ ਆ ਉਹ ਜੰਗ ਦੇ ਵਿੱਚ ਸਾਡੀਆਂ ਮੰਗਾਂ ਕੀ ਆ, ਸਾਡੇ ਹੱਕ ਕੀ ਆ। ਅਖੀਰ ਦੇ ਵਿੱਚ ਕੀ ਕਹੋਗੇ ਪੰਜਾਬ ਦੇ ਲੋਕਾਂ ਨੂੰ ਜੀ?
ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਜੇ ਅਸੀਂ ਪੰਜਾਬ ਦੇ ਬੱਚੇ ਹੋਣ ਦੇ ਨਾਤੇ ਇੱਥੇ ਖੜੇ ਹਾਂ, ਸਾਨੂੰ ਕਿਸੇ ਨੇ ਸੱਦਾ ਨਹੀਂ ਦਿੱਤਾ, ਸਾਡੀ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਾਂ ਇੱਥੇ ਖੜੇ ਹਾਂ, ਆਪਣੇ ਬਜ਼ੁਰਗਾਂ ਦੇ ਨਾਲ ਖੜੇ ਹਾਂ, ਅਸੀਂ ਭਰਾਵਾਂ ਦੇ ਨਾਲ ਖੜੇ ਹਾਂ। ਇੱਕ ਪਰਿਵਾਰ ਦੇ ਵਿੱਚ ਸਾਰਿਆਂ ਦੀ ਨਹੀਂ ਬਣਦੀ ਹੁੰਦੀ, ਐਵੇਂ ਹੀ ਸਾਡਾ ਪੂਰਾ ਪੰਜਾਬ ਇੱਕ ਪਰਿਵਾਰ ਹੈ। ਕਿਸੇ ਦੀ ਕੋਈ ਵਿਚਾਰਧਾਰਾ ਹੋ ਸਕਦੀ, ਕਿਸੇ ਦੀ ਕੋਈ ਹੋ ਸਕਦੀ ਹੈ, ਪਰ ਇਸ ਟਾਈਮ ਸਾਡੀ ਲੜਾਈ ਜਿਹੜੀ ਹੈ ਉਹ ਸੈਂਟਰ ਦੇ ਨਾਲ ਹੈ।
ਜੀ ਜੀ।
ਕਿਹੜੀਆਂ ਮੰਗਾਂ ਕਰਕੇ ਹੈ, ਸਾਨੂੰ ਉਹ ਗੱਲਾਂ ਆਪਣੇ ਦਿਮਾਗ 'ਚ ਯਾਦ ਰੱਖਣੀਆਂ ਚਾਹੀਦੀਆਂ ਨੇ। ਸਾਡੀਆਂ ਮੰਗਾਂ ਸਿਰਫ ਐਮਐਸਪੀ ਦੇ ਉੱਤੇ ਕਾਨੂੰਨ ਬਣਾਉਣ ਦੀਆਂ, ਸਵਾਮੀਨਾਥਨ ਰਿਪੋਰਟ ਦੀ ਗੱਲ ਕਰਨ ਦੀਆਂ, ਬਾਕੀ ਸਾਡੇ ਆਗੂਆਂ ਨੂੰ ਪਤਾ ਜਿਹੜੀਆਂ ਗੱਲਾਂ ਦਾ ਉਹਨਾਂ ਨੇ ਪ੍ਰੋਪਾਗੈਂਡਾ ਲਿਖ ਕੇ ਭੇਜਿਆ ਹੋਊਗਾ। ਸਾਨੂੰ ਉਹ ਗੱਲਾਂ ਦੇ ਉੱਤੇ ਹੀ ਰਹਿਣਾ ਚਾਹੀਦਾ ਹੈ, ਸਾਨੂੰ ਆਪਣੇ ਮੁੱਦੇ ਤੋਂ ਨਹੀਂ ਭਟਕਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਇਕੱਠੇ ਮਿਲ ਕੇ ਜਿਹੜਾ ਆਪਸੀ ਮਨਮਟਾਵ ਹੈ ਉਹਨੂੰ ਮਿਟਾ ਕੇ, ਤਾਂ ਕਿ ਜਿਹੜੀ ਸਰਕਾਰ ਦੀਆਂ ਜਿਹੜੀਆਂ ਏਜੰਸੀਆਂ ਨੇ ਉਹ ਇਹਦਾ ਫਾਇਦਾ ਨਾ ਚੁੱਕ ਸਕਣ। ਸੋ ਸਾਨੂੰ ਆਪਸ 'ਚ ਮਿਲ ਕੇ ਚੱਲਣ ਦੀ ਲੋੜ ਹੈ।
ਜਿਹੜੇ ਕਲਾਕਾਰ ਆਪਾਂ ਕਹੀਏ, ਕਲਾਕਾਰਾਂ ਦਾ ਚਿਹਰਾ ਇੱਕ ਪਬਲਿਕ ਬਣ ਜਾਂਦਾ, ਜਿਹੜੇ ਵੀ ਉਹ ਕੋਈ ਸ਼ਬਦ ਬੋਲਦੇ ਆ ਜਾਂ ਕੋਈ ਗੱਲਬਾਤ ਕਹਿੰਦੇ ਆ, ਜਿਹੜੇ ਪੰਜਾਬ ਦੇ ਲੋਕ ਆ ਜਾਂ ਜਿਹੜੇ ਉਹਨਾਂ ਦੇ ਫੈਨ ਆ, ਉਹਨਾਂ ਚੀਜ਼ਾਂ ਨੂੰ ਐਕਸੈਪਟ ਬਹੁਤ ਛੇਤੀ ਕਰ ਲੈਂਦੇ ਆ। ਕਲਾਕਾਰ ਭਰਾਵਾਂ ਨੂੰ ਜਿਹੜੇ ਤੁਹਾਡੇ ਨਾਲ ਇਸ ਲਾਈਨ ਦੇ ਵਿੱਚ, ਉਹਨਾਂ ਨੂੰ ਵੀ ਕੁਝ ਕਹਿਣਾ ਚਾਹੋਗੇ?
ਵੇਖੋ ਜੀ, ਕਲਾਕਾਰਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਆਪਾਂ ਨੇ ਜਿਵੇਂ ਪਿਛਲੀ ਵਾਰੀ ਸਪੋਰਟ ਕੀਤਾ ਸੀਗਾ, ਆਪਾਂ ਨੂੰ ਇਸੇ ਤਰੀਕੇ ਨਾਲ ਸਾਡੇ ਬਜ਼ੁਰਗਾਂ ਨੂੰ ਵੇਖਣਾ ਚਾਹੀਦਾ ਇੱਥੇ ਆ ਕੇ, ਹਨਾ। ਮੈਨੂੰ ਐਕਚੁਅਲੀ ਦਿਲੋਂ ਬਹੁਤ ਪਿਆਰ ਆ ਬਜ਼ੁਰਗਾਂ ਦੇ ਨਾਲ, ਕਿਉਂਕਿ ਜਿਹੜੀ ਪੀੜ੍ਹੀ ਹੈ ਨਾ ਸਾਡੀ, ਇਹ ਸਾਨੂੰ ਆਉਣ ਵਾਲੇ ਟਾਈਮ 'ਚ ਵੇਖਣ ਲਈ ਨਹੀਂ ਲੱਭਣੀ। ਜੋ ਇਹ ਸਾਡੇ ਲਈ ਕਰ ਜਾਂਦੇ ਆ ਨਾ, ਅੱਗੇ ਨਹੀਂ ਲੱਭਣੇ ਸਾਨੂੰ। ਸਾਨੂੰ ਇਹਨਾਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ ਆ, ਸਾਨੂੰ ਇਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਔਰ ਉਹ ਸਾਰੇ ਕਲਾਕਾਰਾਂ ਨੂੰ ਇਹਨਾਂ ਦੀ ਆਵਾਜ਼ ਰੱਖਣ ਵਾਸਤੇ ਇੱਥੇ ਜ਼ਰੂਰ ਗੇੜਾ ਮਾਰ ਕੇ ਜਾਣਾ ਚਾਹੀਦਾ, ਤਾਂ ਕਿ ਪੰਜਾਬ 'ਚ ਇਹੋ ਜਿਹਾ ਇੱਕ ਹੋਰ ਜਾਗਰੂਕਤਾ ਆਵੇ, ਸਾਰੇ ਪਿੰਡਾਂ ਦੇ ਵਿੱਚੋਂ ਹੱਲਾਸ਼ੇਰੀ ਦੇ ਕੇ ਇੱਥੇ ਪਹੁੰਚਣ।
ਇੱਕ ਹੋਰ ਮੈਮ ਅਹਿਮ ਸਵਾਲ ਆ ਜਿਹੜਾ, ਜਿਵੇਂ ਆਪਾਂ ਇਹ ਕਹੀਏ ਖੱਟੜ ਸਰਕਾਰ ਨੇ ਜਿਹੜਾ ਹੈਗਾ ਆਪਦੇ ਉੱਥੇ ਜਿਹੜਾ ਪ੍ਰਸ਼ਾਸਨ ਰੋਕਿਆ, ਉਹਨਾਂ ਤੋਂ ਅਥਰੂ ਗੈਸ ਦੇ ਗੋਲੇ ਇੱਧਰ ਬਹੁਤ ਸਾਰਾ ਜਿਹੜਾ ਨੁਕਸਾਨ ਕਰਾਇਆ ਗਿਆ ਕਿਸਾਨਾਂ ਦਾ, ਕੀ ਪੰਜਾਬ ਸਰਕਾਰ ਨੂੰ ਨਹੀਂ ਚਾਹੀਦਾ ਸੀ ਵੀ ਇਹ ਵੀ ਪ੍ਰਸ਼ਾਸਨ ਨੂੰ ਪਾਵਰ ਦਿੰਦੇ, ਇਹ ਵੀ ਪ੍ਰਸ਼ਾਸਨ ਨੂੰ ਕਹਿੰਦੇ, ਜਾਂ ਸੜਕਾਂ ਬੰਦ ਕੀਤੀਆਂ ਗਈਆਂ, ਆਪਣਾ ਪ੍ਰਸ਼ਾਸਨ ਤੇ ਆਪਣੇ ਲੋਕਾਂ ਨੂੰ ਹੀ ਸਿਰਫ ਰੋਕ ਰਿਹਾ ਹੈਗਾ?
ਵੇਖੋ ਜੀ, ਮੈਂ ਇਹੀ ਬੇਨਤੀ ਕਰਨਾ ਚਾਹੂੰਗੀ ਪੰਜਾਬ ਸਰਕਾਰ ਦੇ ਅੱਗੇ, ਭਗਵੰਤ ਮਾਨ ਸਾਹਿਬ ਰੋਜ਼ ਆਪਣੀ ਕੋਈ ਨਾ ਕੋਈ ਗੱਲ ਰੱਖਦੇ ਨੇ ਕਿਸਾਨਾਂ ਵਾਸਤੇ ਔਰ ਦੂਜੇ ਵੀ ਲੋਕੀ ਰੱਖਦੇ ਨੇ। ਮੈਂ ਉਹਨਾਂ ਦੇ ਅੱਗੇ ਤੇ ਹੱਥ ਜੋੜ ਕੇ ਇਹੀ ਬੇਨਤੀ ਕਰੂੰਗੀ ਕਿ ਤੁਸੀਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਕਿਸਾਨਾਂ ਦਾ ਸਾਥ ਦੇ ਰਹੇ ਹੋ, ਤੇ ਤੁਹਾਨੂੰ ਕਿਸਾਨਾਂ ਦੀਆਂ ਜਿਹੜੀਆਂ ਵੀ ਜ਼ਰੂਰਤਾਂ ਨੇ ਬਾਰਡਰਾਂ ਦੇ ਉੱਤੇ, ਜਿਹੜੀ ਵੀ ਤਰੀਕੇ ਦੀ ਉਹ ਤੰਗੀ ਅ, ਮਹਿਸੂਸ ਕਰ ਰਹੇ ਨੇ, ਤੁਹਾਨੂੰ ਰਿਜ਼ੋਲਵ ਕਰਨੀ ਚਾਹੀਦੀ ਹੈ। ਆਪਣੀ ਜਿੰਨੀ ਵੀ ਪੁਲਿਸ ਹੈ, ਇਹਨਾਂ ਦੀ ਹੈਲਪ ਵਾਸਤੇ ਲਾਉਣੀ ਚਾਹੀਦੀ ਹੈ। ਜਿਸ ਤਰੀਕੇ ਦੇ ਨਾਲ ਉਹ ਸਾਡੇ ਉੱਤੇ ਵਾਰ ਕਰ ਰਹੇ ਨੇ, ਸਾਡੀ ਜਿਹੜੀ ਪੰਜਾਬ ਦੀ ਪੁਲਿਸ ਹੈ, ਸਾਡੇ ਕਿਸਾਨਾਂ ਦੀ ਹੈਲਪ ਕਰੇ।
ਜੀ, ਬਹੁਤ ਸੋਹਣੇ ਵਿਚਾਰ ਆ ਜਿਹੜੇ ਮੈਡਮ ਨੇ ਆਪਣੇ ਸੋਨੀਆ ਮਾਨ ਜੀ ਨੇ ਦਿੱਤੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ, ਪਰ ਆਖਰਕਾਰ ਇਹ ਸਾਨੂੰ ਇਹ ਜ਼ਰੂਰ ਦੇਖਣਾ ਪਊਗਾ ਕਿ ਸਾਡੀਆਂ ਮੰਗਾਂ ਕੀ ਆ। ਅਸੀਂ ਉਹਨਾਂ ਮੰਗਾਂ ਨੂੰ ਮੁੱਖ ਲੈ ਕੇ ਚੱਲੇ ਆ ਤਾਂ ਕਿ ਸੰਘਰਸ਼ ਆ ਜਿਹੜਾ ਤਾਂ ਹੀ ਜਿੱਤਿਆ ਜਾਊ ਜੇ ਏਕਤਾ ਬਣਾ ਕੇ ਅਸੀਂ ਰੱਖਾਂਗੇ। ਤੋ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।